ਹਲਕਾ ਦਾਖਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਸੀਨੀਅਰ ਵਕੀਲ ਹਰਿੰਦਰ ਸਿੰਘ ਫੂਲਕਾ ਸਾਹਿਬ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਦੇ ਹਾਂ। ਫੂਲਕਾ ਸਾਹਿਬ, ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਕਿੱਦਾਂ ਦਾ ਮਾਹੌਲ ਲੱਗ ਰਿਹਾ ਜ਼ਮੀਨੀ ਪੱਧਰ ਤੇ?
ਦੇਖੋ, ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ, ਕਿਉਂਕਿ ਲੋਕ ਤੰਗ ਆ ਚੁੱਕੇ ਆ ਇਹ ਭ੍ਰਿਸ਼ਟਾਚਾਰ ਸਿਸਟਮ ਤੋਂ, ਜਿਹਦੇ ਦੋਨੇ ਹੀ ਪਾਰਟੀਆਂ ਜਿਹਦਾ ਹਿੱਸਾ ਨੇ, akalidal ਵੀ ਤੇ ਕਾਂਗਰਸ ਵੀ। ਤੇ ਲੋਕਾਂ ਨੂੰ ਹੁਣ ਇਸ ਵਾਰੀ ਲੱਗ ਰਿਹਾ ਕਿ ਹੁਣ ਸਾਡੇ ਕੋਲੇ ਮੌਕਾ ਕਿ ਸਹੀ ਮਾਇਨੇ ਦੇ ਵਿੱਚ ਜੋ ਲੋਕਤੰਤਰ ਆ ਵੀ ਉਸ ਨੂੰ ਲੈ ਕੇ ਆਈਏ, ਤਾਂ ਬਹੁਤ ਉਤਸ਼ਾਹ ਲੋਕਾਂ ਦੇ ਵਿੱਚ।
ਤੁਹਾਡੇ ਜਿਹੜੇ ਵਿਰੋਧੀ ਉਮੀਦਵਾਰ ਹੈਗੇ ਨੇ, ਜਿਹੜੇ ਵਿਰੋਧੀ ਪਾਰਟੀ ਦੇ ਮਨਪ੍ਰੀਤ ਅਯਾਲੀ, ਉਹ ਦਾਅਵਾ ਕਰਦੇ ਨੇ ਕਿ ਹਲਕੇ ਦਾ ਵਿਕਾਸ ਬਹੁਤ ਹੋਇਆ, ਚਾਹੇ ਸਟੇਡੀਅਮ ਦੀ ਗੱਲ ਹੋਵੇ, ਚਾਹੇ ਸੜਕਾਂ ਦੀ ਗੱਲ ਹੋਵੇ, ਪਿੰਡਾਂ ਦੇ ਵਿਕਾਸ ਦੀ ਗੱਲ ਹੋਵੇ, ਤਾਂ ਵਿਕਾਸ ਦੇ ਮੂੰਹ ਨੂੰ ਲੋਕ ਉਹ ਕਹਿੰਦੇ ਨੇ ਸਾਨੂੰ ਵੋਟ ਪਾਉਣਗੇ। ਤੁਸੀਂ ਹਕੀਕਤ ਕੀ ਮਹਿਸੂਸ ਕੀਤੀ ਹੈ?
ਦੇਖੋ, ਇਹ ਵਿਕਾਸ ਦੀ ਪਰਿਭਾਸ਼ਾ ਕੀ ਹੈ ਅਸਲੀ ਤਾਂ ਇੱਕ ਇੱਥੇ ਡਿਪੈਂਡ ਕਰਦਾ। ਵਿਕਾਸ ਦੀ ਪਰਿਭਾਸ਼ਾ ਇਹ ਹੁੰਦੀ ਹੈ ਕਿ ਹਰ ਇੱਕ ਨਾਗਰਿਕ ਨੂੰ ਜੋ ਬੇਸਿਕ ਕਮਿਊਨਿਟੀ ਆ, ਉਹਦੀ ਜ਼ਿੰਦਗੀ ਜਿਉਂਦੇ ਰਹਿਣ ਦੇ ਵਾਸਤੇ ਜੋ ਚੀਜ਼ਾਂ, ਪੀਣ ਦਾ ਪਾਣੀ, ਉਹਦੇ ਬੱਚਿਆਂ ਵਾਸਤੇ ਪੜ੍ਹਾਈ ਤੇ ਇਲਾਜ। ਇੱਥੇ ਪੀਣ ਦਾ ਪਾਣੀ ਇੰਨਾ ਗੰਦਾ, ਪੀਲੀਏ ਦੇ ਨਾਲ ਮੈਕਸਿਮਮ ਡੈਥ ਇਸੇ ਹਲਕੇ ਦੇ ਵਿੱਚ ਹੋਈਆਂ ਹੋਣੀਆਂ। ਸਕੂਲਾਂ ਦਾ, ਸਰਕਾਰੀ ਸਕੂਲਾਂ ਦਾ ਬੁਰਾ ਹਾਲ ਆ। ਜੋ ਡਿਸਪੈਂਸਰੀਜ਼ ਨੇ, ਸਰਕਾਰੀ ਡਿਸਪੈਂਸਰੀ, ਹਸਪਤਾਲ ਤਾਂ ਕੋਈ ਹੈ ਹੀ ਨਹੀਂ, ਸਰਕਾਰੀ ਡਿਸਪੈਂਸਰੀਆਂ ਨੇ ਜੋ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਕਿਤੇ ਡਾਕਟਰ ਨਹੀਂ ਔਰ ਜਿੱਥੇ ਡਾਕਟਰ ਆ ਤੇ ਉੱਥੇ ਸਟਾਫ ਨਹੀਂ, ਉਹਨਾਂ ਦਾ ਬੜਾ ਬੁਰਾ ਹਾਲ ਹੈ। ਇਹ ਬੇਸਿਕ ਕਮਿਊਨਿਟੀਜ਼ ਜੋ ਨਾਗਰਿਕਾਂ ਦੇ ਵਾਸਤੇ ਆ, ਉਹ ਤਾਂ ਹੈ ਨਹੀਂ। ਤੇ ਅਸੀਂ ਵਿਕਾਸ ਠੀਕ ਆ, ਸੜਕਾਂ ਤੇ ਫਲਾਈਓਵਰ ਤੇ ਉਹ ਵੀ ਚੀਜ਼ਾਂ ਜ਼ਰੂਰੀ ਹੁੰਦੀਆਂ, ਪਰ ਜਿਹੜੀ ਅਸਲੀ ਗੱਲ ਆ, ਜਿਹੜੀ ਹੁਣ ਜਿਵੇਂ ਇਹਨਾਂ ਨੇ ਵਿਕਾਸ ਤਾਂ ਕਹਿੰਦੇ ਆ ਗਰਾਊਂਡ ਬਣਾਤਾ ਜੀ, ਗਰਾਊਂਡ ਤੇ 80-80 ਲੱਖ ਲਗਾਤਾ, ਜਦੋਂ ਕਿ ਇਹ ਕੋਈ ਤੁਸੀਂ ਓਲੰਪਿਕ ਦੇ ਸਟੇਡੀਅਮ ਤਾਂ ਬਣਾਉਣਾ ਹੀ ਨਹੀਂ। ਪਿੰਡ ਦਾ ਜਿਹੜਾ ਗਰਾਊਂਡ ਬਣਾਉਣਾ, ਪਿੰਡ ਦੇ ਗਰਾਊਂਡ ਦੇ ਵਿੱਚ 15-20 ਲੱਖ ਤੋਂ ਜ਼ਿਆਦਾ ਲੱਗਣ ਦਾ ਮਤਲਬ ਹੀ ਨਹੀਂ, ਉਹ ਮੈਨੂੰ ਲੱਗਦੀ ਨਾ ਹੀ ਇਹ ਤੋਂ ਬਹੁਤਾ ਲੱਗਿਆ। ਤੇ ਉਹ 80 ਲੱਖ ਦੇ ਵਿੱਚ ਤਾਂ ਸਾਰੇ ਪਿੰਡ ਦਾ ਪੂਰਾ ਸੁਧਾਰ ਹੋ ਸਕਦਾ ਸੀ, ਸਕੂਲ ਵੀ ਵਧੀਆ ਹੋ ਸਕਦਾ ਸੀ, ਡਿਸਪੈਂਸਰੀ ਵੀ, ਕਲੀਨਿਕ ਵੀ ਸਰਕਾਰੀ ਬਣ ਸਕਦੀ ਸੀ ਤੇ ਉਹਦੇ ਵਿੱਚ ਪੀਣ ਦਾ ਪਾਣੀ ਵੀ ਵਧੀਆ ਹੋ ਸਕਦਾ ਸੀ, ਸਭ ਕੁਝ ਹੀ ਹੋ ਸਕਦਾ ਸੀ।
ਤੁਹਾਡਾ ਮੁਕਾਬਲਾ ਫੂਲਕਾ ਸਾਹਿਬ ਕਿਸ ਨਾਲ ਹੈ, akalidal ਨਾਲ ਕਿ ਕਾਂਗਰਸ ਨਾਲ ਹੈ?
ਦੇਖੋ, ਸਾਡਾ ਮੁਕਾਬਲਾ ਤੇ ਭ੍ਰਿਸ਼ਟ ਸਿਸਟਮ ਨਾਲ ਆ ਜੀ। ਇਹ ਸਿਸਟਮ ਜਿਹਦੇ ਵਿੱਚ ਜਨਤਾ ਨੂੰ ਗੁਲਾਮ ਬਣਾਉਂਦੇ ਆ, ਲੀਡਰ ਰਾਜੇ ਬਣ ਕੇ ਬੈਠ ਜਾਂਦੇ ਆ, ਤੇ ਇਹ ਦੋਨੇ ਹੀ ਉਸ ਸਿਸਟਮ ਦਾ ਹਿੱਸਾ ਨੇ। ਇਸ ਕਰਕੇ ਮੇਰਾ ਖਿਆਲ ਹੈ ਤੁਸੀਂ ਜੋ ਪਿੰਡਾਂ ਜਾਂਦੇ ਹੋ, ਤੁਹਾਨੂੰ ਖਬਰ ਮਿਲ ਹੀ ਗਈ ਹੋਣੀ ਹੈ ਕਿ akalidal ਦੇ ਵਿੱਚ ਇੰਨੀ ਐਂਟੀ ਇਨਕੰਬੈਂਸੀ, ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਲੋਕਾਂ ਨੂੰ ਵੀ ਸਾਡੇ ਨਾਲ ਗੁੱਸਾ, ਸਾਨੂੰ ਵੋਟ ਨਹੀਂ ਪਾਉਣੀ ਤਾਂ ਕਾਂਗਰਸ ਨੂੰ ਪਾ ਦਿਓ, ਝਾੜੂ ਵਾਲਿਆਂ ਨੂੰ ਨਾ ਪਾਇਓ। ਤੇ ਆਪਸ 'ਚ ਰਲ ਮਿਲ ਗਏ ਆ। ਤੇ ਇਹ ਕਿਉਂਕਿ ਦੋਨੇ ਉਸ ਸਿਸਟਮ ਦਾ ਹਿੱਸਾ, ਕਿਉਂਕਿ ਜੋ ਖਾਂਦੇ ਆ ਰਲ ਮਿਲ ਕੇ ਖਾਂਦੇ ਆ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ akalidal ਦੇ ਖਿਲਾਫ ਐਂਟੀ ਇਨਕੰਬੈਂਸੀ ਆ ਗਿਆ ਹੈ, ਲੋਕਾਂ ਦੇ ਮਨ 'ਚ ਗੁੱਸਾ ਹੈ, ਉਸੇ ਤਰ੍ਹਾਂ ਆਪੋਜੀਸ਼ਨ ਕਹਿੰਦੀ ਹੈ ਕਿ ਦਿੱਲੀ ਦੇ ਵਿੱਚ ਜਿਹੜਾ ਲੋਕਾਂ 'ਚ ਕਾਫੀ ਗੁੱਸਾ ਹੈ, ਆਮ ਆਦਮੀ ਪਾਰਟੀ ਦਿੱਲੀ 'ਚ ਆਪਣੇ ਆਪ ਨੂੰ ਪ੍ਰੂਫ ਨਹੀਂ ਕਰ ਪਾਈ ਹੈ, ਤਾਂ ਪੰਜਾਬ ਦੇ ਵਿੱਚ ਜਿਹੜਾ ਇਸੇ ਕਾਰਨ ਲੋਕ ਜਿਹੜਾ ਵੋਟ ਨਹੀਂ ਪਾਉਣਗੇ। ਦਿੱਲੀ ਦੇ ਵਿੱਚ ਅਜਿਹਾ ਕੀ ਕੀਤਾ ਕਿ ਜਿਹੜੇ ਲੋਕ ਪੰਜਾਬ ਦੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦੇਣ?
ਦੇਖੋ, ਜਿੰਨੇ ਵੀ ਮਹਿਕਮੇ ਕੇਜਰੀਵਾਲ ਦੀ ਸਰਕਾਰ ਦੇ ਥੱਲੇ ਆਉਂਦੇ ਆ, ਉਹ ਤੁਸੀਂ ਇੱਕ ਇੱਕ ਮਹਿਕਮੇ ਦੇ ਵਿੱਚ ਦੇਖ ਲਓ, ਉੱਥੇ ਮੇਰਾ ਖਿਆਲ ਆ ਜੋ 70 ਸਾਲ 'ਚ ਦੂਜੀਆਂ ਸਰਕਾਰਾਂ ਨਹੀਂ ਕਰ ਸਕੀਆਂ, ਉਹ 1.5 ਸਾਲ ਦੇ ਵਿੱਚ ਕਰਕੇ ਦਿਖਾਤਾ। 150 ਨਵੀਂ ਮੁਹੱਲਾ ਕਲੀਨਿਕ ਬਣਾਈ ਹੈ, 350 ਹੋਰ ਤਿਆਰ ਪਈਆਂ ਜਿਹੜੀਆਂ, ਤੇ ਉਹਨਾਂ ਵਿੱਚ ਇਲਾਜ ਵੀ ਮੁਫਤ ਆ, ਦਵਾਈ ਵੀ ਮੁਫਤ ਆ, ਜਿਹੜੀ ਇੱਥੇ ਅੱਜ ਤੱਕ ਕਿਤੇ ਕਦੇ ਪੰਜਾਬ ਤੇ ਨਾ ਕਿੱਥੇ ਕਰਨੀ ਆ, ਦੂਜੇ ਕਿਸੇ ਵੀ ਸਟੇਟ ਵਿੱਚ ਇਹ ਦੂਜੀਆਂ ਪਾਰਟੀਆਂ ਨਹੀਂ ਕਰ ਸਕੀਆਂ।
ਜੀ ਜੀ
ਸਰਕਾਰੀ ਸਕੂਲ 45 ਹੋਰ ਬਣਾਤੇ, 4000 ਰੂਮ ਸਕੂਲਾਂ 'ਚ ਐਡ ਕਰ ਦਿੱਤੇ, ਵੈਕੈਂਸੀਆਂ ਸਾਰੀਆਂ ਟੀਚਰ ਦੀਆਂ ਫਿਲ ਕਰ ਦਿੱਤੀਆਂ, ਤੇ ਨਾਲ ਦੀ ਨਾਲ ਉਹ ਸਰਕਾਰੀ ਸਕੂਲ ਦਾ ਮਿਆਰ ਚੁੱਕ ਕੇ ਪ੍ਰਾਈਵੇਟ ਸਕੂਲਾਂ ਦੇ ਬਰੋਬਰ ਲਿਆਂਦਾ, ਪ੍ਰਾਈਵੇਟ ਸਕੂਲਾਂ ਦੀਆਂ ਫੀਸਾਂ ਚੈੱਕ ਕੀਤੀਆਂ, ਉਹਨਾਂ ਤੇ ਕੰਟਰੋਲ ਕੀਤਾ।
ਵਿਰੋਧੀ ਕਹਿੰਦੇ ਨੇ ਕਿ ਪੰਜਾਬ 'ਚ 25 ਲੱਖ ਨੌਕਰੀਆਂ ਦੇਣ ਦਾ ਵਾਅਦਾ ਹੋ ਰਿਹਾ, ਦਿੱਲੀ 'ਚ ਨੌਕਰੀਆਂ ਜੇ ਪੂਰੀਆਂ ਨਹੀਂ ਹੋਈਆਂ।
ਦਿੱਲੀ ਦੇ ਵਿੱਚ ਵੀ ਕਿਹਾ ਸੀ, ਇਹਦੇ ਵਿੱਚ ਦਿੱਲੀ ਦੇ ਵਿੱਚ ਕਿਹਾ ਸੀ ਕਿ ਅਸੀਂ ਉੱਥੇ ਵੀ ਕੰਟਰੈਕਟਰ ਸਿਸਟਮ ਖਤਮ ਕਰਕੇ ਤੇ ਜਿਨ੍ਹਾਂ ਨੇ ਕੰਟਰੈਕਟਰ ਜਿਹੜੇ ਰੱਖੇ, ਜਿਹੜੇ ਕੁਆਲੀਫਾਈ ਕਰਦੇ ਆ, ਉਹਨਾਂ ਨੂੰ ਪੱਕੇ ਕਰ ਰਹੇ ਆ। ਕਾਫੀ ਜ਼ਿਆਦਾ।
ਫੂਲਕਾ ਸਾਹਿਬ, ਵੈਸੇ ਤੁਸੀਂ ਮਹਿਸੂਸ ਕਰਦੇ ਹੋ, ਬਤੌਰ ਤੁਸੀਂ ਵਕਾਲਤ ਦੇ ਕਾਨੂੰਨ ਦੇ ਕਾਫੀ ਧਨੀ ਹੋ, ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਉਤਰਦੀਆਂ ਨੇ, ਵੱਡੇ ਵੱਡੇ ਸ਼ਗੂਫੇ ਛੱਡੇ ਜਾਂਦੇ ਆ ਜੀ, ਕੋਈ ਹਰ ਘਰ ਨੌਕਰੀ ਦੇਣ ਦਾ ਵਾਅਦਾ ਕਰ ਰਿਹਾ, ਤੁਸੀਂ 25 ਲੱਖ ਨੌਕਰੀਆਂ, akalidal ਕਹਿ ਰਿਹਾ ਕਿ ਅਸੀਂ ਪਹਿਲਾਂ ਹੀ ਬੜੀਆਂ ਨੌਕਰੀਆਂ ਦੇ ਦਿੱਤੀਆਂ। ਜਿਹੜਾ ਮੈਨੀਫੈਸਟੋ ਹੈ, ਜੇਕਰ ਪਾਰਟੀ ਸੱਤਾ 'ਚ ਆਉਣ ਤੋਂ ਬਾਅਦ ਪੂਰਾ ਨਹੀਂ ਕਰਦੀ ਤਾਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ, ਇਹ ਚੀਟਿੰਗ ਹੋਣੀ ਚਾਹੀਦੀ ਹੈ, ਕ੍ਰਿਮੀਨਲ ਕੇਸ ਹੋਣਾ ਚਾਹੀਦਾ। ਦੂਜੀ ਗੱਲ, ਅਸੀਂ 25 ਲੱਖ ਨੌਕਰੀਆਂ ਨੇ ਅਸੀਂ ਰੁਜ਼ਗਾਰ ਕਿਹਾ, ਉਹ ਰੁਜ਼ਗਾਰ ਦੇ ਵਿੱਚ ਸਭ ਕੁਝ ਆਉਂਦਾ।
ਜੀ।
ਸਰਕਾਰੀ ਨੌਕਰੀ ਤਾਂ ਜਿਹੜੀ ਖਾਲੀ ਪਈਆਂ ਹੀ 1.5 ਲੱਖ ਆ ਸਿਰਫ ਇਸ ਟਾਈਮ, ਉਹ ਵੀ ਜਦੋਂ ਕੈਪਟਨ ਅਮਰਿੰਦਰ ਨੇ ਆਰਡਰ ਪਾਸ ਕੀਤਾ ਸੀ ਕਿ ਪੂਰਾ ਬੈਨ ਲਾਤਾ ਸੀ ਰਿਕਰੂਟਮੈਂਟ ਤੇ, ਉਹਦੇ ਕਰਕੇ ਅੱਜ ਪਈਆਂ। ਅੱਜ ਜਿਹੜੇ ਸਰਕਾਰੀ ਨੌਕਰੀਆਂ ਦਾ ਵਾਅਦਾ ਕਰਦੇ ਆ, ਇਹਨਾਂ ਨੇ, ਕੈਪਟਨ ਅਮਰਿੰਦਰ ਨੇ ਖੁਦ ਬੈਨ ਲਾਇਆ ਸੀ ਰਿਕਰੂਟਮੈਂਟ ਦੇ ਉੱਤੇ। ਸਰਕਾਰੀ ਨੌਕਰੀ ਤਾਂ ਹੁਣ 1.5 ਲੱਖ ਹੀ ਹੋਰ ਦੇ ਸਕਦੇ ਆ। ਟੋਟਲੀ ਜਿਹੜੇ ਗਵਰਨਮੈਂਟ ਦੇ EMPLOYEES ਉਹ ਵੀ ਤਕਰੀਬਨ 4.5 ਲੱਖ ਦੇ ਕਰੀਬ ਹੀ ਆ। ਤੇ ਬਾਕੀ ਅਸੀਂ ਕਿਹਾ ਰੁਜ਼ਗਾਰ ਦੇਵਾਂਗੇ, ਅਸੀਂ ਕਿਹਾ 25,000 ਡੇਅਰੀ ਫਾਰਮ ਖੁਲਵਾਵਾਂਗੇ ਇੰਟਰਸਟ ਫ੍ਰੀ ਲੋਨ ਦੇ ਦੇ ਕੇ, ਇਸ ਤਰ੍ਹਾਂ ਦੇ ਕਰਕੇ ਹੋਰ EMPLOYMENT generate ਕਰਾਂਗੇ, ਹੋਰ ਰੁਜ਼ਗਾਰ ਅਸੀਂ ਪੈਦਾ ਕਰਾਂਗੇ, ਅਸੀਂ ਉਹ ਚੀਜ਼ ਕਹੀ ਆ।
ਸਿਆਸਤ ਦਾ ਮਿਆਰ ਫੂਲਕਾ ਸਾਹਿਬ ਦਿਨੋਂ ਦਿਨ ਡਿੱਗਦਾ ਜਾ ਰਿਹਾ, ਗ੍ਰਾਫ ਜਿਹੜਾ ਸਿਆਸਤ ਦਾ ਬੜਾ ਡਾਊਨ ਹੁੰਦਾ ਜਾ ਰਿਹਾ, ਮੁੱਦਿਆਂ ਤੋਂ ਹਟ ਕੇ ਨਿੱਜੀ ਹਮਲਿਆਂ ਤੇ siyast ਜਿਹੜੀ ਆ ਬਹੁਤ ਤੇਜ਼ ਹੋ ਗਈ ਆ। ਫੂਲਕਾ ਸਾਹਿਬ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਹੋਰਾਂ ਦਾ ਕਹਿਣਾ ਹੈ ਕਿ ਜਿਸ ਦਿਨ ਸਰਕਾਰ ਬਣੀ ਤਾਂ ਅਗਲੇ ਦਿਨ ਬਿਕਰਮ ਮਜੀਠੀਆ ਨੂੰ ਕਾਲਰ ਤੋਂ ਫੜ ਕੇ ਅੰਦਰ ਦੇ ਦਿਆਂਗੇ, ਤੁਸੀਂ ਮਹਿਸੂਸ ਕਰਦੇ ਹੋ ਕਿ ਇਹ ਸੰਭਵ ਹੈ? ਜਦੋਂ ਸਿਸਟਮ 'ਚ ਅਸੀਂ ਕੰਮ ਕਰਦੇ, ਪਹਿਲਾਂ ਸ਼ੀਲਾ ਦੀਕਸ਼ਤ ਦੇ ਬਾਰੇ ਗੱਲ ਕਹੀ ਜਾਂਦੀ ਸੀ ਕਿ ਉਹਨਾਂ ਨੂੰ ਅੰਦਰ ਦਿੱਤਾ ਜਾਵੇਗਾ, ਉਹਨਾਂ ਤੇ ਕਰਪਸ਼ਨ ਚਾਰਜਸ ਲਗਾਏ ਜਾਣਗੇ, ਸਿਸਟਮ 'ਚ ਆ ਕੇ ਮਜਬੂਰੀਆਂ ਬਣ ਜਾਂਦੀਆਂ ਨੇ ਜਾਂ ਔਖਾ ਹੈ, ਤਾਂ ਇਦਾਂ ਦੀਆਂ ਗੱਲਾਂ ਤੁਹਾਨੂੰ ਲੱਗਦਾ ਕਿ ਹਕੀਕਤ 'ਚ ਹੋ ਸਕਦੀਆਂ ਨੇ?
ਦੇਖੋ, ਸ਼ੀਲਾ ਦੀਕਸ਼ਤ ਦੇ ਅਗੇਂਸਟ ਵੀ ਜਦੋਂ ਇਹਨਾਂ ਨੇ ਇਨਕੁਆਇਰੀ ਸ਼ੁਰੂ ਕਰ ਦਿੱਤੀ, ਪੁਰਾਣੇ ਕੇਸ ਜਿਹੜੇ ਕਿ ਇਹਨਾਂ ਨੇ ਭਾਜਪਾ ਸਰਕਾਰ ਨੇ ਬੰਦ ਕਰ ਦਿੱਤੇ ਸੀ, ਕੇਜਰੀਵਾਲ ਨੇ ਜਦੋਂ ਇਨਕੁਆਇਰੀਆਂ ਦੂਜੀ ਵਾਰੀ ਖੋਲ੍ਹ ਕੇ ਸ਼ੁਰੂ ਕਰਾਤੀਆਂ, ਉਦੋਂ ਇਹਨਾਂ ਨੇ AIB Kejriwal ਦੇ ਕੋਲੋਂ ਖੋਹ ਲਈ।
ਜੀ
ਪੁਲਿਸ ਤਾਂ ਪਹਿਲਾਂ ਹੀ ਅੰਡਰ ਨਹੀਂ ਸੀ, ਜਿਹੜੀ ACB, ਜਿਹੜੀ ਐਂਟੀ ਕਰਪਸ਼ਨ ਬਿਊਰੋ ਆ, ਉਹ ਹਮੇਸ਼ਾ ਸਟੇਟਸ ਗਵਰਨਮੈਂਟ ਦੇ ਅੰਡਰ ਹੁੰਦੀ ਆ, ਉਹ ਕੇਜਰੀਵਾਲ ਦੇ ਅੰਡਰ ਸੀ। ਇਹਨਾਂ ਨੇ ਉਹ ਮੋਦੀ ਦੀ ਸਰਕਾਰ ਨੇ ਉਹ ਕੇਜਰੀਵਾਲ ਤੋਂ ਖੋਹ ਲਈ, ਕਿਉਂਕਿ ਇਹ ਚਾਹੁੰਦੇ ਹੀ ਨਹੀਂ।
ਜੀ।
ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਦੋਨੇ ਸਿਸਟਮ ਦਾ ਹਿੱਸਾ ਨੇ, ਇਹ ਰਲ ਮਿਲ ਕੇ ਪੈਸੇ ਖਾਂਦੇ ਆ।
ਪਰ ਵਕੀਲ ਹੋਣ ਦੇ ਨਾਤੇ ਤੁਸੀਂ ਮਹਿਸੂਸ ਕਰਦੇ ਹੋ ਕਿ ਬਿਕਰਮ ਮਜੀਠੀਆ ਨੂੰ ਅਗਲੇ ਦਿਨ ਜੇਲ੍ਹ ਦੇਣਾ ਇੰਨਾ ਸੌਖਾ ਹੈ?
ਦੇਖੋ, ਗੱਲ ਇਹ ਹੈ, ਐਵੀਡੈਂਸ ਇੰਨਾ ਕੁ ਜ਼ਿਆਦਾ ਹੈ ਜਿਹੜਾ ਹੈ, ਇਸ ਜਿਹੜਾ ਈਡੀ ਦੇ ਕੋਲ ਵੀ ਐਵੀਡੈਂਸ ਆ, ਹੋਰ ਵੀ ਜਿਹੜਾ ਐਵੀਡੈਂਸ ਜਿੱਥੇ ਜਗ੍ਹਾ ਜਗ੍ਹਾ ਦੇ ਉੱਤੇ, ਹੁਣ ਇੱਥੇ ਪਿੰਡ ਪਿੰਡ ਦੇ ਵਿੱਚ ਚਲੇ ਜਾਓ ਜੀ, ਪਿੰਡ ਪਿੰਡ 'ਚ ਜਾ ਕੇ ਪੁੱਛ ਲਓ, ਜੋ ਬੱਚੇ ਬੱਚੇ ਨੂੰ ਪਤਾ ਕਿ ਨਸ਼ੇ ਵੇਚਣ ਵਾਲਾ ਕੌਣ ਹੈ, ਬੱਚੇ ਬੱਚੇ ਨੂੰ ਪਤਾ ਉਹਦੇ ਲਿੰਕ ਇੱਥੇ ਕਿਹਦੇ ਨਾਲ ਆ, ਇਹ ਬੱਚੇ ਬੱਚੇ ਨੂੰ ਪਤਾ ਕਿ ਅੱਗੇ ਕੌਣ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ। ਤੇ ਇਹਦੇ ਵਿੱਚ ਤਾਂ ਇਹ ਤਾਂ ਕੋਈ ਬਹੁਤੀ ਔਖੀ ਗੱਲ ਨਹੀਂ ਹੈ। ਜਦੋਂ ਸਮਗਲਰ ਜਿਹੜੇ ਇਹਨਾਂ ਦੇ ਜਿੰਨੇ ਸਮਗਲਰ ਇੱਥੇ ਨਸ਼ੇ ਵੇਚਦੇ ਆ, ਜਦੋਂ ਤੁਸੀਂ ਉਹਨਾਂ ਨੂੰ ਫੜ ਕੇ ਅੰਦਰ ਕਰੋਗੇ, ਇੱਥੇ ਹੁਣ ਦਾਖੇ ਹਲਕੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਪੁਲਿਸ ਤੋਂ ਜਾ ਕੇ ਤੁਸੀਂ ਆਮ ਪੁੱਛ ਲਓ ਕਿਸ ਤੋਂ ਉਹਨੂੰ ਨਾਮ ਤਾਂ ਤੁਸੀਂ ਆਪਣਾ ਨਹੀਂ ਦੱਸਣਗੇ, ਤੁਸੀਂ ਪੁੱਛ ਲਓ, ਕਹਿਣਗੇ ਜੀ ਅਸੀਂ ਨਸ਼ੇ ਵੇਚਣ ਵਾਲੇ ਫੜੇ ਸੀ, ਇਹ ਐਲੀ ਦਾ ਜੋ ਇੱਥੋਂ ਦਾ ਐਮਐਲਏ ਆ, ਜੋ ਮਜੀਠੀਆ ਦਾ ਖਾਸ ਬੰਦਾ, ਉਹਦਾ ਜਾਂ ਉਹਦੇ ਭਰਾ ਦਾ ਫੋਨ ਆ ਗਿਆ, ਇਹਨਾਂ ਨੂੰ ਛੱਡ ਦੇ।
ਮੈਂ ਸਿਰਫ ਇੱਕ ਦੋ ਸਵਾਲ ਹੋਰ ਕਰਾਂਗਾ ਜੀ।
ਉਹਨਾਂ ਦੀ ਜ਼ਰੂਰਤ ਨਹੀਂ ਕਿਸੇ ਦੀ ਕਿ ਕਿਸੇ ਨਸ਼ੇ ਵੇਚਣ ਵਾਲੇ ਨੂੰ।
ਪਰ ਆਪੋਜੀਸ਼ਨ ਕਹਿੰਦੀ ਹੈ ਕਿ ਇੰਨਾ ਲੰਬਾ ਸਮਾਂ ਤੁਸੀਂ ਸੰਘਰਸ਼ ਕਰ ਰਹੇ ਹੋ, 84 ਦੇ ਦੋਸ਼ੀਆਂ ਨੂੰ ਜਿਹੜਾ ਹੈ ਅੰਦਰ ਕਰਵਾਇਆ ਜਾ ਸਕੇ, ਉਹ ਅਜੇ ਤੱਕ ਸੰਭਵ ਨਹੀਂ ਹੋ ਸਕਿਆ, ਤਾਂ ਬਿਕਰਮ ਹੋਰਾਂ ਨੂੰ ਅੰਦਰ ਕਰਨਾ ਕਿੰਨਾ ਕੁ ਆਸਾਨ ਰਹੇਗਾ?
ਦੇਖੋ, 84 ਦੇ ਦੋਸ਼ੀਆਂ ਨੂੰ ਤਾਂ ਜਿਹੜਾ ਸਿਸਟਮ ਆ ਖੁਦ ਬਚਾ ਰਿਹਾ ਨਾ, ਇਹ ਕਾਂਗਰਸ ਨੇ ਤਾਂ ਖੁਦ ਬਚਾ ਰਹੀ ਹੈ। ਕਾਂਗਰਸ ਨੇ ਤਾਂ ਉਹਨੂੰ ਉੱਚੀਆਂ ਉੱਚੀਆਂ ਪਦਵੀਆਂ ਦੇ ਕੇ ਬਿਠਾ ਕੇ ਕੀਤਾ।
ਜੀ।
ਜੇ ਓਨੈਸਟ ਸਰਕਾਰ ਹੋਵੇ ਤਾਂ ਇਹ ਉਹ ਵੀ ਸੰਭਵ ਸੀਗਾ। ਹੁਣ ਅੱਜ ਮੋਦੀ ਅਕਾਲੀਆਂ ਦੀ ਜਿਹੜੀ ਸਰਕਾਰ ਹੈ, ਇੱਥੇ ਹਰਸਿਮਰਤ ਕੌਰ ਬਾਦਲ ਮਿਨਿਸਟਰ ਬਣ ਕੇ ਬੈਠੀ ਆ, ਉਹ ਖੁਦ ਤਾਂ ਜਗਦੀਸ਼ ਟਾਈਟਲਰ ਨੂੰ ਕਲੀਨ ਚਿੱਟ ਦਿੰਦੇ ਆ। ਉਹ ਕੋਰਟ ਚੋਂ ਮੈਂ ਰਿਜੈਕਟ ਕਰਾਈ, ਜੋ ਮਤਲਬ ਕਿ ਇੰਨੀ ਗਲਤ ਕਲੀਨ ਚਿੱਟ ਇਹਨਾਂ ਨੇ ਇਸ ਸਰਕਾਰ ਨੇ ਦਿੱਤੀ ਜਿਹੜੀ ਕੋਰਟ ਨੇ ਰਿਜੈਕਟ ਕਰਤੀ।
ਫੂਲਕਾ ਸਾਹਿਬ, ਮੰਨ ਲਈਏ ਪੰਜਾਬ 'ਚ 2017 'ਚ ਤੁਹਾਡੀ ਸਰਕਾਰ ਬਣ ਜਾਂਦੀ ਹੈ, ਤੁਸੀਂ ਮਹਿਸੂਸ ਕਰਦੇ ਹੋ ਕਿ ਪੰਜਾਬ 'ਚ ਦਿੱਲੀ ਵਾਲਾ ਸਿਸਟਮ ਦੁਹਰਾਇਆ ਜਾਵੇਗਾ? ਕਿਉਂਕਿ ਸੈਂਟਰ 'ਚ ਤਾਂ ਫਿਰ ਬੀਜੇਪੀ ਬੈਠੀ ਹੈ, ਤੁਹਾਨੂੰ ਲੱਗਦਾ ਨਹੀਂ ਟਕਰਾਅ ਦੀ ਰਾਜਨੀਤੀ ਹੋਵੇਗੀ?
ਦੇਖੋ, ਦਿੱਲੀ ਦੇ ਵਿੱਚ ਤਾਂ ਬੀਜੇਪੀ ਦੇ ਕੋਲ ਬਹੁਤ ਪਾਵਰ ਆ, ਬਹੁਤ ਜ਼ਿਆਦਾ ਸੈਂਟਰ ਸਰਕਾਰ ਕੋਲੇ, ਕੇਜਰੀਵਾਲ ਸਰਕਾਰ ਕੋਲ ਤਾਂ ਪੰਜਾਬ ਨਾਲੋਂ ਅੱਧੀਆਂ ਪਾਵਰਸ ਵੀ ਨਹੀਂ ਦਿੱਲੀ 'ਚ। ਦਿੱਲੀ ਦੇ ਵਿੱਚ ਇੰਨਾ ਕੁਝ ਕਰਕੇ ਦਿਖਾਤਾ, ਪੰਜਾਬ ਦੇ ਤਾਂ ਪੂਰੀਆਂ ਪਾਵਰਸ ਹੋਣਗੇ, ਪੂਰਾ ਕਰਕੇ ਦਿਖਾਵਾਂਗੇ।
ਜੀ। ਤੁਸੀਂ ਮਹਿਸੂਸ ਕਰਦੇ ਹੋ ਕਿ ਪੰਜਾਬ 'ਚ ਵੀ ਜਿਹੜਾ ਹੈ ਕਿਤੇ ਨਾ ਕਿਤੇ ਇਹ ਤੰਗੀ ਆ ਸਕਦੀ ਹੈ, ਆਮ ਆਦਮੀ ਪਾਰਟੀ ਸਰਕਾਰ ਬਣਦੀ ਹੈ ਤਾਂ ਕੇਂਦਰ ਜਿਹੜੀ ਹੈ ਜਿਸ ਤਰ੍ਹਾਂ ਤੁਹਾਡੇ ਮੁਤਾਬਕ ਉੱਥੇ ਖਰਾਬ ਹੋ ਰਹੇ ਹੋ?
ਦੇਖੋ, ਜੇਕਰ ਇਹ ਫਾਰਮੂਲਾ ਕੀਤਾ ਜਾਵੇ ਫਿਰ ਤਾਂ ਸਟੇਟ ਦੇ election ਕਰਾਉਣ ਦੀ ਲੋੜ ਹੀ ਨਹੀਂ। ਫਿਰ ਤਾਂ ਜੋ ਸੈਂਟਰ ਦੀ ਪਾਰਟੀ ਉਸੇ ਸਟੇਟ ਦੇ ਦਿਓ, ਫਿਰ ਸਟੇਟ ਦੇ election ਕਰਾਉਣ ਦੀ ਕੀ ਮਤਲਬ ਆ? ਇਹਨਾਂ ਨੇ ਮੈਨੂੰ ਦੱਸਿਓ, ਮੋਦੀ ਦੀ ਸਰਕਾਰ ਨੇ ਮਮਤਾ ਬੈਨਰਜੀ ਦਾ ਕੀ ਵਿਗਾੜ ਲਿਆ? ਮੋਦੀ ਦੀ ਸਰਕਾਰ ਨੇ ਇਹ ਜੈਲਲਿਤਾ ਦਾ ਕੀ ਵਿਗਾੜ ਲਿਆ ਜਦੋਂ ਜਿਉਂਦਾ ਸੀਗੀ? ਮੋਦੀ ਦੀ ਸਰਕਾਰ ਨੇ ਨਿਤੀਸ਼ ਦਾ ਕੀ ਵਿਗਾੜ ਲਿਆ? ਇਹ ਐਵੇਂ ਗੱਲਾਂ ਹੁੰਦੀਆਂ, ਧਮਕੀਆਂ ਹੁੰਦੀਆਂ।
ਜੀ
ਇਹ ਜਿਹੜੀ ਗੱਲ ਬਦਲ ਕੇ ਕਹਿੰਦੇ ਆ ਪੰਜਾਬ ਨੂੰ ਇਹ ਕਰਾਂਗੇ, ਪੰਜਾਬ ਨੂੰ ਉਹ ਕਰਾਂਗੇ, ਖੁਦ ਉਹਨਾਂ ਦੀ ਸਰਕਾਰ, ਉਹ ਖੁਦ ਸਰਕਾਰ 'ਚ ਬੈਠੇ ਆ। ਇਹਦਾ ਮਤਲਬ ਇਹ ਵੀ ਜਿਵੇਂ ਉਹ ਇੱਥੇ ਕਹਿੰਦੇ ਆ ਪਰਚੇ ਕਰਾ ਦਿਆਂਗੇ, ਇਹ ਦਹਿਸ਼ਤ ਦਾ ਮਾਹੌਲ ਜਿਹੜਾ ਇਹਨਾਂ ਨੇ ਪੈਦਾ ਕੀਤਾ ਵਾ, ਹੈਂ, ਇਹੋ ਦਹਿਸ਼ਤ ਦਾ ਮਾਹੌਲ ਹੀ ਫਿਰ ਕਰਨਾ ਚਾਹੁੰਦੇ ਆ ਕਿ ਸੈਂਟਰ 'ਚ ਸਾਡੀ ਸਰਕਾਰ ਆ ਤੇ ਅਸੀਂ ਪੰਜਾਬ ਦਾ ਸੱਤਿਆਨਾਸ਼ ਕਰਾ ਦਿਆਂਗੇ।
ਜੀ।
ਬਲਕਿ ਦੇਖੋ ਤੁਸੀਂ, ਇਹ ਇੰਨੀ ਇਹਨਾਂ ਦੀ ਅੱਜ ਜ਼ਰੂਰਤ ਹੋ ਗਈ ਕਿ ਲੋਕਾਂ ਨੂੰ ਇਹ ਕਹਿਣਾ ਸ਼ੁਰੂ ਕਰ ਦਿੱਤਾ, ਜੇ ਤੁਸੀਂ ਸਾਨੂੰ ਨਾ ਜਿਤਾਇਆ ਤਾਂ ਪੰਜਾਬ ਦਾ ਬੁਰਾ ਹਾਲ ਅਸੀਂ ਸਾਡੀ ਸੈਂਟਰ ਦੀ ਸਰਕਾਰ ਕਰ ਦਿਊਗੀ।
ਪਰ ਭਾਜਪਾ ਵਾਲੇ ਕਹਿੰਦੇ ਨੇ ਕਿ ਅਰਵਿੰਦ ਕੇਜਰੀਵਾਲ ਟਕਰਾਅ ਦੀ ਰਾਜਨੀਤੀ ਕਰਨ 'ਚ ਵਿਸ਼ਵਾਸ ਰੱਖਦੇ ਨੇ, ਸ਼ੋਹਰਤ ਲੈਣਾ ਚਾਹੁੰਦੇ ਨੇ। ਸੈਂਟਰ ਦੇ ਵਿੱਚ ਕਈ ਵਾਰ ਭਾਜਪਾ ਦੀ ਸਰਕਾਰ ਰਹੀ ਤਾਂ ਕਾਂਗਰਸ ਦੀ ਜਿਹੜੀ ਸਰਕਾਰ ਸਟੇਟ ਉੱਥੇ ਦਿੱਲੀ ਦੀ ਰਹੀ ਹੈ, ਉਦੋਂ ਇੰਨਾ ਟਕਰਾਅ ਨਹੀਂ ਹੋਇਆ ਜਿੰਨਾ ਕਿ ਅਰਵਿੰਦ ਦੇ ਟਾਈਮ ਤੇ ਹੋਇਆ।
ਹਾਂ, ਇਹ ਰਲ ਮਿਲ ਕੇ ਚੱਲਦੇ ਆ ਬੱਚੇ, ਜੋ ਜਿੰਨੇ ਵੀ ਪੈਸੇ ਵੀ ਖਾਂਦੇ ਉਹ ਰਲ ਮਿਲ ਕੇ ਖਾਂਦੇ ਆ। ਹੁਣ ਤੁਸੀਂ ਇੱਥੇ ਦਾ ਵੀ ਹਾਲ ਦੇਖ ਲਓ, ਜਿੰਨੇ ਵੀ ਜੋ ਵੀ ਇੱਥੇ ਜ਼ਮੀਨਾਂ ਪੰਚਾਇਤਾਂ ਦੀਆਂ ਦਬੀਆਂ ਵੀਆਂ, ਜੇ 100 ਕਿੱਲੇ ਆ ਤਾਂ 75 ਕਿੱਲੇ ਜਿਹੜੀ ਸਰਕਾਰ, ਜਿਹਦੀ ਸਰਕਾਰ ਉਹਦੇ ਕੋਲੇ ਹੁੰਦੇ ਆ, 25 ਕਿੱਲੇ ਦੂਜੀ ਪਾਰਟੀ ਕੋਲੇ ਵੀ ਹੁੰਦੇ ਆ। ਇਹ ਰਲ ਮਿਲ ਕੇ ਖਾਂਦੇ ਆ। ਕਿ ਕੇਜਰੀਵਾਲ ਇਹ ਟੋਲਰੇਟ ਨਹੀਂ ਕਰਦਾ, ਉਹ ਖਾਣ ਨਾ ਆਪ ਖਾਵੇ ਤੇ ਨਾ ਦੂਜੇ ਨੂੰ ਖਾਣ ਦੇਵੇ, ਤੇ ਇਹਨਾਂ ਨੂੰ ਟਕਰਾ ਲੱਗਦਾ।
ਅਖੀਰਲਾ ਸਵਾਲ, ਸੀਐਮ ਚਿਹਰੇ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲ ਰਹੀਆਂ ਨੇ। ਅਰਵਿੰਦ ਕੇਜਰੀਵਾਲ ਨੇ ਸਾਫ਼ ਕੀਤਾ ਹੈ ਮਨੀਸ਼ ਸਿਸੋਦੀਆ ਦੇ ਬਿਆਨ ਤੋਂ ਬਾਅਦ ਕਿ punjabi ਹੋਵੇਗਾ ਮੁੱਖ ਮੰਤਰੀ। ਖਾਸ ਤੌਰ ਤੇ ਸਿੱਖ ਹੋਣ ਬਾਰੇ ਵੀ ਚਰਚਾ ਚੱਲ ਰਹੀ ਹੈ। ਸਿੱਖ ਫੇਸ ਤੁਸੀਂ ਹੋ, ਗੁਰਪ੍ਰੀਤ ਘੁੱਗੀ ਹੈ, ਜਰਨੈਲ ਸਿੰਘ ਨੇ, ਭਗਵੰਤ ਮਾਨ ਵੀ ਦਸਤਾਰ ਸਜਾਉਂਦੇ ਨੇ। ਤੁਸੀਂ ਕਿਸ ਨੂੰ ਦੇਖਦੇ ਹੋ ਇਸ ਟਾਈਮ punjab ਦਾ ਸੀਐਮ?
ਦੇਖੋ, ਗੱਲ ਇਹ ਆ, ਸਾਡੇ ਚੋਂ ਕੋਈ ਵੀ ਸੀਐਮ ਦੇ ਲਾਲਚ ਕਰਕੇ ਨਹੀਂ ਇੱਥੇ ਆਇਆ। ਅਸੀਂ punjab ਨੂੰ ਬਦਲਣ ਆਏ ਹਾਂ। ਸਾਡਾ ਜੇ ਲਾਲਚ ਹੈ ਤਾਂ punjab ਨੂੰ ਦੇ ਵਿੱਚ ਸਾਫ਼ ਸੁਥਰੀ ਸਰਕਾਰ ਦੇਣਾ, ਤੇ ਇਹ ਗੱਲਾਂ ਐਮਐਲਏ ਦੀ ਮਰਜ਼ੀ ਹੈ, punjab ਦੇ ਲੋਕਾਂ ਦੀ ਮਰਜ਼ੀ ਹੈ।
ਪਰ ਚਰਚਾ ਦੋ ਨਾਵਾਂ ਤੇ ਹੈ ਫੂਲਕਾ ਸਾਹਿਬ, ਉਹ ਗੱਲ ਵੱਖਰੀ ਹੈ, ਤੁਸੀਂ ਪਾਰਟੀ ਦੇ ਕਾਨੂੰਨ 'ਚ ਬੱਝੇ ਹੋਏ ਹੋ, ਤੁਸੀਂ ਬਿਆਨ ਨਹੀਂ ਦੇ ਸਕਦੇ। ਦੋ ਨਾਂ ਚਰਚਾ ਚਾਹੁੰਦੇ, ਇੱਕ hs phoolka ਤੇ ਇੱਕ bhagwant maan. ਤੁਸੀਂ ਸਹਿਮਤ ਹੋ?
ਦੇਖੋ, ਮੈਂ ਕਿੰਨੇ ਵਾਰੀ ਇਹ ਬਿਆਨ ਦੇ ਚੁੱਕਿਆ, ਅੱਜ ਫਿਰ ਦੇ ਰਿਹਾ ਕਿ ਪਾਰਟੀ ਭਗਵੰਤ ਮਾਨ ਨੂੰ ਸੀਐਮ ਕੈਂਡੀਡੇਟ ਡਿਕਲੇਅਰ ਕਰੇ, ਮੋਢੇ ਦੇ ਨਾਲ ਮੋਢਾ ਲਾ ਕੇ ਉਹਨੂੰ ਜਿਤਾਊਂਗਾ।
ਤੇ ਜੇਕਰ ਪਾਰਟੀ ਤੁਹਾਨੂੰ ਡਿਕਲੇਅਰ ਕਰਦੀ?
ਨਹੀਂ, ਉਹ ਤਾਂ ਪਾਰਟੀ ਦੀ ਆਪਣੀ ਮਰਜ਼ੀ ਹੈ।
ਤੁਸੀਂ ਤਿਆਰ ਹੋ ਵੈਸੇ?
ਨਹੀਂ, ਦੇਖੋ ਗੱਲ ਮੈਂ ਤਾਂ ਇਸ ਬਾਰੇ ਸੋਚਿਆ ਵੀ ਨਹੀਂ ਕਦੇ, ਕਿਉਂਕਿ
ਜੇ ਜ਼ਿੰਮੇਵਾਰੀ ਪਾਰਟੀ ਤੁਹਾਨੂੰ ਦਿੰਦੀ ਫੂਲਕਾ ਸਾਹਿਬ, ਐਮਐਲਏ ਜਿਹੜੇ ਚੁਣੇ ਜਾਣਗੇ, ਜੇਕਰ ਉਹ ਸਮਰਥਨ ਦਿੰਦੇ ਆ, ਤੁਸੀਂ ਇਹ ਜ਼ਿੰਮੇਵਾਰੀ ਸਾਂਭਣ ਲਈ ਤਿਆਰ ਹੋ?
ਦੇਖੋ, ਗੱਲ ਇਹ ਆ ਜੀ, ਜੋ ਅੱਜ ਤੱਕ ਪਾਰਟੀ ਨੇ ਕਿਹਾ ਉਹੀ ਕੁਛ ਕੀਤਾ, ਪਰ ਇਹ ਇਸ ਪਾਸੇ ਨੂੰ ਕਦੇ ਸੋਚਿਆ ਤੱਕ ਵੀ ਨਹੀਂ, ਨਾ ਹੀ ਸੋਚਣ ਦਾ ਟਾਈਮ ਆ। ਅਸੀਂ ਐਡੀ ਵੱਡੀ ਲੜਾਈ punjab ਨੂੰ ਆਜ਼ਾਦ ਕਰਾਉਣ ਦੀ ਲੜਾਈ ਆ, ਉਹਦੇ ਪਿੱਛੇ ਆਪਣੀਆਂ ਛੋਟੀਆਂ-ਮੋਟੀਆਂ ਪੋਸਟਾਂ ਦੇ ਵਾਸਤੇ ਆਪਣੇ ਪਾਸੇ ਪੈ ਜਾਈਏ, ਨਾ ਤਾਂ ਭਾਈ ਜ਼ਿੰਦਗੀ ਭਰ ਕਦੇ ਕੀਤਾ ਤੇ ਨਾ ਹੀ ਕਰਨਾ।
ਤੁਹਾਡਾ ਤਜਰਬਾ ਕੀ ਬੋਲਦਾ? ਤੁਹਾਨੂੰ ਆਮ ਆਦਮੀ ਪਾਰਟੀ ਸੀਐਮ ਦਾ ਕੈਂਡੀਡੇਟ ਕਿਹੜੇ ਨਜ਼ਰ ਆਉਂਦੇ? ਪਰ ਦੋ ਚਾਰ ਨਾਂ ਲੈ ਦਿਓ।
ਕੋਈ ਵੀ ਹੋ ਸਕਦਾ। ਸਾਡਾ ਇੱਕ ਇੱਕ ਬੰਦਾ ਜਿਹੜਾ ਚੁਣ ਚੁਣ ਕੇ ਅਸੀਂ ਕੀਤਾ, ਉਹਨਾਂ ਚੋਂ ਕੋਈ ਵੀ ਹੋ ਸਕਦਾ।
ਅਖੀਰਲਾ ਸਵਾਲ, ਜਿੱਤ ਕਿੰਨੀ ਦਾ ਦਾਅਵਾ ਕਰਦੇ ਹੋ ਦਾਖਾ ਵਿੱਚੋਂ?
<laughs> ਦੇਖੋ, ਤੈਅ ਲਾਤੀ ਹੈ ਜੀ, ਲੋਕਾਂ ਨੇ ਇੰਨੇ ਸਤੇ ਆ, ਇੰਨੇ ਤਪੇ ਆ, ਇਹਨਾਂ ਤੋਂ ਦੋਨੇ ਪਾਰਟੀਆਂ ਦੇ ਸਿਸਟਮ ਤੋਂ ਲੋਕਾਂ ਨੇ ਤੈਅ ਲਾ ਦੇਣੀ ਆ। ਹੁਣ ਇਹ ਨੰਬਰ ਤਾਂ ਤੁਸੀਂ ਘੁੰਮਦੇ ਫਿਰਦੇ ਹੋ, ਆਪ ਹੀ ਗਿਣ ਲਓ।
ਸੀਟਾਂ ਕਿੰਨੀਆਂ punjab ਚੋਂ ਆਂਕਦੇ ਹੋ?
punjab 'ਚ ਮੈਨੂੰ ਤਾਂ ਲੱਗਦੀ ਆ ਇਹ ਸਫਾਇਆ ਹੀ ਕਰਨਗੇ।
ਸਰਵੇ ਤੁਹਾਡੇ ਵਿਰੁੱਧ ਜਾ ਰਹੇ ਵੈਸੇ।
ਮੈਨੂੰ ਤਾਂ ਲੱਗਦਾ ਦਿੱਲੀ ਦਾ ਰਿਕਾਰਡ ਹੀ ਤੋੜ ਦੇਣਗੇ। ਸਰਵੇ ਕਰਨ ਵਾਲੇ ਜੇਕਰ ਖੁਦ ਇੰਡੀਪੈਂਡੈਂਟ ਹੋਣ, ਉਹਨਾਂ ਦਾ ਸਰਵੇ ਕਰ ਲਓ ਕਿ ਉਹ ਕਿੰਨੇ ਇੰਡੀਪੈਂਡੈਂਟ, ਤੇ ਉਦੋਂ ਪਤਾ ਚੱਲ ਜੂਗਾ। ਮੈਨੂੰ ਲੱਗਦਾ ਲੋਕ ਦਿੱਲੀ ਦਾ ਰਿਕਾਰਡ ਤੋੜ ਦੇਣਗੇ।
ਜੀ ਫੂਲਕਾ ਸਾਹਿਬ, ਧੰਨਵਾਦ। ਜੋਰੀ ਸਨ ਹਰਿੰਦਰ ਸਿੰਘ ਫੂਲਕਾ, ਜਿਨ੍ਹਾਂ ਦਾ ਦਾਅਵਾ ਹੈ ਕਿ ਆਮ ਆਦਮੀ ਪਾਰਟੀ ਇਸ ਵਾਰ ਇਤਿਹਾਸ ਦਰਜ ਕਰੇਗੀ ਤੇ ਨਾਲ ਹੀ ਦਾਖਾ ਹਲਕੇ ਤੋਂ ਵੀ ਉਹ ਵੱਡੀ ਲੀਡ ਲੈ ਕੇ ਜਿੱਤ ਹਾਸਲ ਕਰਨਗੇ। ਉਹਨਾਂ ਕਿਹਾ ਹੈ ਕਿ ਸੀਐਮ ਬਣਨ ਦੀ ਉਹਨਾਂ ਨੂੰ ਕੋਈ ਇੱਛਾ ਨਹੀਂ ਹੈ, ਪਰ ਜੇਕਰ ਪਾਰਟੀ ਭਗਵੰਤ ਮਾਨ ਦਾ ਨਾਮ ਅਨਾਉਂਸ ਕਰਦੀ ਹੈ ਤਾਂ ਭਗਵੰਤ ਮਾਨ ਦਾ ਡਟ ਕੇ ਸਮਰਥਨ ਕਰਨਗੇ। ਕੈਮਰਾਮੈਨ ਸਤਨਾਮ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਦਾਖਾ।